ਬਾਈ ਜੀ, ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ ਸੱਜਣਾ ਮਿੱਤਰਾਂ ਦੇ? ਇਸ ਟਾਈਮ ਮੈਂ ਖੜ੍ਹਾ ਹੈਗਾ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਹੁਣ ਮੈਂ ਚੱਲਿਆ ਹੈਗਾ ਅਟਾਰੀ ਬਾਰਡਰ, ਵਾਘਾ ਬਾਰਡਰ ਦਰਸ਼ਨ ਕਰਨ ਅੱਜ ਸ੍ਰੀ ਨਨਕਾਣਾ ਸਾਹਿਬ, ਪਾਕਿਸਤਾਨ। ਤੇ ਉੱਥੇ ਜਾ ਕੇ ਦੇਖਦੇ ਆਂ ਬਾਰਡਰ ਦੇ ਉੱਤੇ ਕਿੰਨਾ ਕੁ ਟਾਈਮ ਲਾਉਂਦੇ ਆ, ਕੀ ਪੁੱਛ ਗਿੱਛ ਕਰਦੇ ਆ, ਤੇ ਫਿਰ ਅੱਜ ਤੁਹਾਨੂੰ ਗਾਂਹ ਜਾ ਕੇ ਨਨਕਾਣਾ ਸਾਹਿਬ ਦੇ ਦਰਸ਼ਨ ਮੇਲੇ ਵੀ ਕਰਾਉਂਦੇ ਆ। ਬਾਬੇ ਨਾਨਕ ਨੂੰ ਨਮਸਕਾਰ ਕਰਦੇ ਆ ਜਾ ਕੇ। ਆਜੋ ਮਿਲਦੇ ਆ ਫਿਰ।
ਅੰਮ੍ਰਿਤਸਰ ਤੋਂ ਆਪਾਂ ਨਿਕਲ ਪਏ ਆਂ ਅਟਾਰੀ ਵੱਲ ਨੂੰ। ਤਕਰੀਬਨ ਸਵੇਰ ਦੇ 9:30 ਵੱਜੇ ਆ ਤੇ ਮੇਰੇ ਖਿਆਲ 15 ਤੋਂ 25 ਕੁ ਮਿੰਟ ਦਾ ਵਾਟ ਹੈਗੀ ਆ ਜਿਹੜੀ ਅਟਾਰੀ ਦੀ ਆ। ਤੇ ਸਵੇਰੇ ਸਵੇਰੇ ਇਹ ਆ ਵੀ ਤੁਹਾਨੂੰ ਪਤਾ ਲੋਕ ਜੋਬਾਂ ਜੂਬਾਂ ਤੇ ਜਾਂਦੇ, ਭੀੜ ਭੜੱਕਾ ਕਾਫੀ ਆ
ਪ੍ਰਧਾਨ ਮੰਤਰੀ
ਆਲੇ ਦੁਆਲੇ। ਤੇ ਗਾਂਹ ਜਾ ਕੇ ਦੇਖਦੇ ਆਂ ਕੀ ਬਣਦਾ। ਇੰਨਾ ਕੁ ਟਾਈਮ ਲੱਗਣਾ ਮੇਰੇ ਖਿਆਲ ਆਪਾਂ ਨੂੰ ਵੱਧ ਤੋਂ ਵੱਧ 25-30 ਮਿੰਟ ਉੱਥੇ ਜਾਣ ਨੂੰ ਅਟਾਰੀ ਬਾਰਡਰ ਤੇ। ਤੇ ਅੱਧੇ ਪੌਣੇ ਘੰਟੇ ਦਾ ਪ੍ਰੋਸੈਸ ਉੱਥੇ ਆ ਬੋਰਡਿੰਗ ਕਰਾਉਣ ਦਾ, ਆਪਣੇ ਇਮੀਗ੍ਰੇਸ਼ਨ ਵਗੈਰਾ ਕਰਾਉਣ ਦਾ। ਤੇ ਫਿਰ ਦੇਖਦੇ ਆਂ ਪਰਲੇ ਪਾਸੇ ਜਾ ਕੇ ਕੀ ਬਣਦਾ। ਆਹ ਸੱਜੇ ਪਾਸੇ ਮੇਰੇ ਖਿਆਲ ਮੇਰੇ ਜਿਹੜਾ ਹੈਗਾ ਸ਼ਾਇਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ ਜਾਂ ਸ਼ਾਇਦ ਖਾਲਸਾ ਕਾਲਜ ਆ, ਮੈਨੂੰ ਇਹਦੇ ਬਾਰੇ ਪਤਾ ਨਹੀਂ ਕੀ ਹੈਗਾ ਇਹ।
ਆਪਾਂ ਜਾ ਰਹੇ ਹਾਂ ਅਟਾਰੀ ਬਾਰਡਰ ਨੂੰ ਤੇ ਅਟਾਰੀ ਇੱਥੋਂ ਰਹਿ ਗਿਆ ਸਾਰਾ ਹੀ 7 ਕਿਲੋਮੀਟਰ। ਬਸ 9 ਕੁ ਮਿੰਟ ਦੀ ਵਾਟ ਰਹਿ ਗਈ ਆ ਵੱਧ ਤੋਂ ਵੱਧ। ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਕੀ ਹੈਗਾ ਬਾਰਡਰ ਦਾ ਮਾਹੌਲ। ਜੀ, ਆਪਾਂ ਪਹੁੰਚ ਗਏ ਅਟਾਰੀ ਬਾਰਡਰ ਤੇ। ਲਾਹੌਰ 23 ਕਿਲੋ, ਭਾਰਤ ਪਾਕਿਸਤਾਨ ਸਰਹੱਦ 1 ਕਿਲੋਮੀਟਰ।
ਆਹ ਬਾਈ ਜੀ ਆਪਣੇ ਦਰਸ਼ਕ ਗੈਲਰੀ ਬਣੀ ਹੋਈ ਹੈ, ਸਟੇਡੀਅਮ, ਜਿੱਥੇ ਸ਼ਾਮ ਨੂੰ ਨਾ ਝੰਡੇ ਦੀ ਰਸਮ ਹੁੰਦੀ ਆ। ਦੋਨਾਂ ਪਾਸਿਆਂ ਤੋਂ ਲੋਕ ਆ ਕੇ ਇੱਥੇ ਬੈਠ ਕੇ ਦੇਖਦੇ ਆ ਜਿਹੜਾ ਝੰਡਾ ਚੜ੍ਹਾਉਣ ਤੇ ਲਾਹੁਣ ਦੀ ਰਸਮ ਹੁੰਦੀ ਆ। ਆਹ ਸਾਰਾ ਸਟੇਡੀਅਮ ਭਰਿਆ ਹੁੰਦਾ ਇੱਧਰ ਇੰਡੀਆ ਵਾਲੇ ਪਾਸੇ। ਪਾਕਿਸਤਾਨ ਵਾਲੇ ਪਾਸੇ ਵੱਡਾ ਸਟੇਡੀਅਮ ਆ, ਲੋਕਾਂ ਦੇ ਬੈਠਣ ਲਈ ਦਰਸ਼ਕ ਗੈਲਰੀ ਆ ਜਿਹੜੀ ਉਹ ਬਣੀ ਜਾਂਦੀ ਆ।
ਹਾਂਜੀ, ਆਪਾਂ ਪਹੁੰਚ ਗਏ ਆਂ ਪਾਕਿਸਤਾਨ ਬਾਰਡਰ ਦੇ ਉੱਤੇ, ਵਾਘਾ ਅਟਾਰੀ ਬਾਰਡਰ ਦੇ ਉੱਤੇ। ਇਮੀਗ੍ਰੇਸ਼ਨ ਵੀ ਹੋ ਗਈ ਮੇਰੀ, ਕਸਟਮ ਹੋ ਗਿਆ, ਸਭ ਕੁਝ ਹੋ ਗਿਆ। ਤੇ ਬਸ ਜਸਟ 1 ਮਿੰਟ ਦੇ ਵਿੱਚ ਵਿੱਚ ਜਿਹੜਾ ਮੇਰੇ ਪਿਛਲੇ ਪਾਸੇ ਗੇਟ ਦੀਂਹਦਾ, ਇਹਨੂੰ ਕ੍ਰਾਸ ਕਰਕੇ ਆਪਾਂ ਲਾਹੌਰ ਵਾਲੇ ਪਾਸੇ ਤੇ ਨਨਕਾਣਾ ਸਾਹਿਬ ਦਰਸ਼ਨ ਕਰਨ ਚੱਲੇ ਆਂ।
ਤੇ ਇਸ ਤੋਂ ਅਗਾਂਹ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਜੀ ਆਪਾਂ ਪਹੁੰਚ ਗਏ ਆ ਇੱਧਰ ਪਾਕਿਸਤਾਨ ਵਾਲੇ ਪਾਸੇ ਤੇ ਉਹ ਮੁੰਡਾ ਮੇਰਾ ਸਮਾਨ ਲਈ ਜਾਂਦਾ ਹੈਗਾ। ਆਹ ਇੱਧਰਲੇ ਪਾਕਿਸਤਾਨ ਵਾਲੇ ਪਾਸੇ ਕੰਸਟਰਕਸ਼ਨ ਚੱਲੀ ਜਾਂਦੀ ਐ। ਇਹਨਾਂ ਨੇ ਹਰੀ ਜਿਹੀ ਜਿਹੜੀ ਹੈਗੀ ਆ ਫੈਂਸ ਲਾਈ ਹੋਈ ਆ ਤੇ ਆਹ ਜਿਹੜੇ ਸਾਹਮਣੇ ਲੋਕ ਆ ਰਹੇ ਆ, ਇਹ ਪਾਕਿਸਤਾਨ ਤੋਂ ਇੰਡੀਆ ਵਾਲੇ ਪਾਸੇ ਨੂੰ ਜਾ ਰਹੇ ਆ। ਇੱਧਰ ਕੰਸਟਰਕਸ਼ਨ ਚੱਲਦੀ ਹੈਗੀ ਆ।
ਆਪਣੇ ਮਿੱਤਰ ਆ ਗਏ ਆਪਾਂ ਨੂੰ ਲੈਣ ਬਾਰਡਰ ਦੇ ਉੱਤੋਂ। ਮੁੰਡੇ ਦਾ ਨਾਂ, ਇਹਦਾ ਨਾਂ ਅਮਾਰ ਆ ਤੇ ਨਾਲ ਇਹਨਾਂ ਦੇ ਡਰਾਈਵਰ ਆਇਆ ਵਾ। ਤੇ ਇਹ ਆਪਾਂ ਨੂੰ ਹੁਣ ਲਾਹੌਰ ਵੱਲ ਨੂੰ ਲੈ ਕੇ ਜਾਣਗੇ। ਗੱਡੀ ਦੇ ਵਿੱਚ ਆਪਾਂ ਆਪਣਾ ਸਮਾਨ ਸਮੂਨ ਰੱਖ ਕੇ ਤੇ ਫੇਰ ਇਹਨਾਂ ਨਾਲ ਰਾਹ ਦੇ ਵਿੱਚ ਜਾਂਦੇ ਹੋਏ ਕਰਦੇ ਆਂ ਗੱਲਾਂ ਬਾਤਾਂ।
ਤੁਸੀਂ ਪਾਕਿਸਤਾਨ ਆਏ ਆ, ਤੁਹਾਨੂੰ ਫੀਲ ਹੀ ਨਹੀਂ ਹੋਣਾ ਭਾਜੀ ਕਿ ਮੈਂ ਪਾਕਿਸਤਾਨ ਆਇਆ। ਏਦਾਂ ਹੀ ਲੱਗਣਾ ਕਿ ਮੈਂ ਆਪਣੇ ਮੁਲਕ 'ਚ ਹੀ ਆਂ। ਇੰਨਾ ਲੋਕੀ ਪਿਆਰ ਕਰਦੇ ਇੱਥੇ ਭਾਜੀ। ਇਹ ਤੇ ਬਸ ਸਾਡੇ ਕੁਛ ਕੁ ਸਰਕਾਰਾਂ ਨੇ ਸਾਨੂੰ ਦੂਰ ਕਰ ਦਿੱਤਾ, ਨਹੀਂ ਤੇ ਆਪਣਾ ਦਿਲਾਂ ਦੇ ਵਿੱਚ ਪਿਆਰ ਉਹੀ ਆ, ਆਪਾਂ ਪੰਜਾਬੀ ਲੋਕ ਆ ਸਾਰੇ। ਆ ਤੁਸੀਂ ਇੱਥੇ ਪਹਿਲੀ ਵਾਰੀ ਆਏ ਆ, ਯਕੀਨ ਮੰਨ ਲਓ ਤੁਸੀਂ ਜਦੋਂ ਫਿਰਨਾ ਨਾ, ਤੁਹਾਨੂੰ ਫੀਲ ਹੀ ਨਹੀਂ ਹੋਣਾ ਭੋਰਾ ਵੀ ਇੱਥੇ।
ਬਿਲਕੁਲ, ਬਿਲਕੁਲ।
ਕਿ ਮੈਂ ਕਿਤੇ ਪਰਾਈ ਜਗ੍ਹਾ ਤੇ ਆਇਆ, ਏਦਾਂ ਹੀ ਲੱਗਣਾ ਕਿ ਮੈਂ ਆਪਣੇ ਘਰ 'ਚ ਹੀ ਆਇਆ।
ਬਿਲਕੁਲ, ਬਿਲਕੁਲ।
ਇੰਨੇ ਲੋਕੀ ਇੱਥੇ ਪਿਆਰ ਕਰਦੇ ਭਾਜੀ ਸਾਰੇ।
ਬਿਲਕੁਲ, ਬਿਲਕੁਲ। ਨਹੀਂ, ਪਤਾ ਦੇਖਿਆ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਕਸਟਮ ਉੱਤੇ, ਹਾਂ ਜੀ। ਤਾਂ ਸਾਰੇ ਬੰਦੇ ਚੰਗੇ ਸੀਗੇ, ਸਾਰਿਆਂ ਨੇ ਦਫ਼ਤਰ 'ਚ ਬਿਠਾ ਕੇ ਚਾਹ ਚੂਹ ਪਿਲਾਈ, ਸਾਰੇ ਬੰਦੇ ਠੀਕ ਸੀ। ਹਾਂ ਜੀ। ਬਹੁਤ ਵਧੀਆ ਲੱਗਿਆ। ਹੁਣ ਆਪਾਂ ਕਿੱਥੇ ਕੁ ਜਾ ਰਹੇ ਹਾਂ?
ਇਹ ਆਪਾਂ ਜਾ ਰਹੇ ਹਾਂ ਭਾਜੀ ਗੁਲਬਰਗ, ਜਿੱਥੋਂ ਆਪਾਂ ਨਾ ਇੱਕ ਭੈਣ ਜੀ ਆ, ਉਹਨਾਂ ਨੂੰ ਲੈਣਾ। ਓਕੇ। ਲੈ ਕੇ ਤੇ ਫਿਰ ਆਪਾਂ ਨਨਕਾਣਾ ਸਾਹਿਬ ਮੱਥਾ ਟੇਕਣ ਜਾਣਾ।
Okay, okay, okay.
ਆਹ ਦੇਖੋ ਨਜ਼ਾਰੇ। ਅੱਜ ਆ ਥੋੜ੍ਹੀ ਜਿਹੀ ਸਮੋਗ ਜਿਹੀ ਕਰਕੇ ਲੱਗ ਰਿਹਾ, ਧੁੰਦ ਧੁੰਦ ਜਿਹੀ ਪਈ ਆ। ਚੈੱਕ ਕਰੋ ਜੀ ਲਾਹੌਰ ਦੇ ਨਜ਼ਾਰੇ ਭਾਜੀ ਇਹ। ਕਿੱਦਾਂ ਦਾ ਭਾਜੀ ਲੱਗ ਰਿਹਾ ਫਿਰ ਪਾਕਿਸਤਾਨ ਆ ਕੇ ਤੁਹਾਨੂੰ?
ਬਸ ਉਹੀ ਸੇਮ, ਵਧੀਆ, ਇੱਕੋ ਜਿਹਾ ਹੀ ਲੱਗਦਾ, ਕੋਈ ਬਾਹਲਾ ਫਰਕ ਨਹੀਂ। ਓਦਾਂ ਹੀ ਲੱਗਦਾ ਵੀ ਕਿਸੇ ਨਹਿਰ ਦੇ ਕਿਨਾਰੇ, ਜਿਵੇਂ ਉੱਥੇ ਚੜ੍ਹਦੇ ਵਾਲੇ ਪਾਸੇ ਜਾਂਦੇ ਹੁੰਦੇ ਆ, ਹਾਂਜੀ। ਨਹਿਰ ਦੇ ਨਾਲ ਨਾਲ, ਇਉਂ ਹੀ ਆ ਬਸ, ਕੋਈ ਬਾਹਲਾ ਫਰਕ ਨਹੀਂ ਤੇ ਠੀਕ ਲੱਗਿਆ, ਬਹੁਤ ਵਧੀਆ। ਹਾਂਜੀ। ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੈਗੇ ਨਾ, ਇਹ ਆਪਣੇ ਭਾਜੀ ਰਿੰਗ ਰੋਡ ਆ?
ਜੀ, ਰਿੰਗ ਰੋਡ ਹੈ। ਹਾਂਜੀ। ਔਰ ਪੂਰੇ ਲਾਹੌਰ ਦੇ ਆਲੇ ਦੁਆਲੇ ਹੈ ਬਿਲਕੁਲ ਨਾ, ਪੂਰੇ ਲਾਹੌਰ ਦੇ ਰਾਊਂਡ 'ਚ ਬਣਿਆ ਹੋਇਆ ਹੈ।
ਠੀਕ ਹੈ, ਠੀਕ ਹੈ। ਆਪਾਂ ਹੁਣ ਅੰਡਰ ਬ੍ਰਿਜ ਲੰਘ ਰਹੇ ਹੈਗੇ ਆ।
ਅਸੀਂ ਥੱਲੋਂ ਅੰਡਰ ਪਾਸ ਕ੍ਰਾਸ ਕਰ ਰਹੇ ਹਾਂ, ਸਾਡੇ ਉੱਪਰ ਵੀ ਰੋਡ ਹੈਗਾ, ਅਸੀਂ ਕਨਾਲ ਰੋਡ ਤੇ ਜਾ ਰਹੇ ਹਾਂ।
ਕਨਾਲ ਰੋਡ ਦੇ ਉੱਪਰ ਦੀ ਜਾ ਰਹੇ ਹਾਂ।
ਜੀ, ਜੀ।
ਓ ਠੀਕ ਹੈ, ਠੀਕ ਹੈ। ਇਸ ਟਾਈਮ ਆਪਾਂ ਜਾ ਰਹੇ ਹਾਂ ਕਨਾਲ ਰੋਡ ਦੇ ਉੱਤੇ। ਆਹ ਲਾਹੌਰ ਕੈਂਟ ਆ ਗਿਆ, ਫਿਰੋਜ਼ਪੁਰ ਰੋਡ। ਤੇ ਇਹ ਰੋਡ ਦੇ ਉੱਪਰ ਨਾ ਖਾਸ ਗੱਲ ਇਹ ਆ ਵੀ ਕੋਈ ਵੀ ਸਿਗਨਲ ਨਹੀਂ ਹੈਗਾ ਕਿਤੇ, ਕੋਈ ਲਾਈਟ ਨਹੀਂ ਹੈਗੀ, ਤਾਂ ਰੋਡ ਬਹੁਤ ਵਧੀਆ।
ਇਸ ਟਾਈਮ ਆਪਾਂ ਕਨਾਲ ਰੋਡ ਨੂੰ ਛੱਡ ਕੇ ਜੇਲ੍ਹ ਰੋਡ ਵਾਲਾ ਐਗਜ਼ਿਟ ਲੈ ਲਿਆ ਤੇ ਆਪਾਂ ਜੇਲ੍ਹ ਰੋਡ ਤੇ ਜਾ ਰਹੇ ਹਾਂ।
ਗੁਲਬਰਗ ਐਂਟਰ ਹੋ ਰਹੇ ਹਾਂ।
ਤਾਂ ਗੁਲਬਰਗ ਵਾਲੇ ਪਾਸੇ ਐਂਟਰ ਹੋ ਰਹੇ ਹਾਂ। ਕਿ ਮੇਰੇ ਸਾਥੀ ਜਿਨ੍ਹਾਂ ਨੇ ਮੈਨੂੰ ਬਾਰਡਰ ਤੋਂ ਰਿਸੀਵ ਕੀਤਾ।